ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਛੇ ਹਰਟਾ ਸਾਹਿਬ। ਪਿਆਰੀ ਸਾਧ ਸੰਗਤ ਜੀਓ, guru nanak dev ji ਵੱਲੋਂ ਚਲਾਏ ਜਾ ਰਹੇ ਨਿਰਮਲ ਪੰਥ ਦੇ ਉਪਦੇਸ਼ਾਂ ਦੇ ਵਿੱਚ ਸਾਰੇ ਜੀਵਾਂ ਅੰਦਰ ਕਰਤੇ ਦੀ ਜੋਤ ਨੂੰ ਦੇਖਦੇ ਹੋਏ ਸਭ ਦਾ ਭਲਾ ਕਰਨਾ ਤੇ ਸਭ ਦੇ ਨਾਲ ਪ੍ਰੇਮ ਕਰਨਾ ਪ੍ਰਮੁੱਖ ਵਿਚਾਰਧਾਰਾ ਸੀ। ਗੁਰੂ ਸਾਹਿਬ ਜੀ ਅਨੁਸਾਰ ਲੋੜਵੰਦ ਦੀ ਸਹਾਇਤਾ ਕਰਨਾ ਹੀ ਸਭ ਤੋਂ ਵੱਡਾ ਦਾਨ ਤੇ ਪੁੰਨ ਕਰਮ ਹੈ ਅਤੇ ਗੁਰੂ ਸਾਹਿਬ ਜੀ ਨੇ ਇਹ ਸਹਾਇਤਾ ਵੀ ਬਿਨਾਂ ਕਿਸੇ ਤਰ੍ਹਾਂ ਦੇ ਵਖਰੇਵੇ ਤੋਂ ਕਰਨ ਦਾ ਸਬਕ ਪੜ੍ਹਾਇਆ। ਭਾਵ ਚਾਹੇ ਕੋਈ ਕਿਸੇ ਵੀ ਜਾਤ, ਮਜ਼ਹਬ, ਦੇਸ਼ ਜਾਂ ਨਸਲ ਦਾ ਕਿਉਂ ਨਾ ਹੋਵੇ, ਉਸ ਨੂੰ ਗਲ ਨਾਲ ਲਾਉਣ ਦਾ ਉਪਦੇਸ਼ ਦਿੱਤਾ। ਆਪਣੇ ਨਿਰਮਲ ਪੰਥ ਦੇ ਇਹਨਾਂ ਸਿਧਾਂਤਾਂ ਅਧੀਨ ਹੀ guru nanak dev ji ਨੇ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ ਅਤੇ ਮੋਦੀਖਾਨੇ ਦੇ ਵਿੱਚ ਤੇਰਾਂ ਹੀ ਤੇਰਾਂ ਕਰਕੇ ਤੋਲਿਆ ਸੀ। ਸੋ ਗੁਰੂ ਘਰ ਦੇ ਜੋ ਇਸ ਸਿਧਾਂਤ ਨੂੰ ਸਿੱਖਾਂ ਦੇ ਮਨ ਦੇ ਵਿੱਚ ਹੋਰ ਵਧੇਰੇ ਪਕਿਆਉਣ ਲਈ ਗੁਰੂ ਅਰਜਨ ਦੇਵ ਜੀ ਨੇ ਆਪਣੇ ਜੀਵਨ ਕਾਲ ਦੌਰਾਨ ਕਈ ਕਾਰਜ ਕੀਤੇ। ਇੱਕ ਵਾਰੀ ਕਾਫੀ ਸਮਾਂ ਬਾਰਿਸ਼ ਨਾ ਹੋਈ ਅਤੇ ਪਾਣੀ ਦੇ ਕਮੀ ਦੇ ਕਾਰਨ ਕਾਲ ਪੈ ਜਾਣ ਦਾ ਡਰ ਪੈ ਗਿਆ। ਕਿਸਾਨਾਂ ਦੀਆਂ ਫਸਲਾਂ ਸੁੱਕਣ ਲੱਗੀਆਂ ਅਤੇ ਸਭ ਦੇ ਹਾਲ ਮੰਦੇ ਹੋ ਗਏ। ਅਜਿਹੇ ਸਮੇਂ ਵਿੱਚ ਗੁਰੂ ਅਰਜਨ ਦੇਵ ਜੀ ਨੇ ਸਰਬੱਤ ਦੇ ਭਲੇ ਲਈ ਕਮਰ ਕੱਸਾ ਕੱਸ ਲਿਆ ਅਤੇ ਗੁਰੂ ਘਰ ਦੀ ਦਸਵੰਧ ਦੀ ਸਾਰੀ ਮਾਇਆ ਖਰਚ ਕਰਕੇ ਥਾਂ-ਥਾਂ ਉੱਤੇ ਖੂਹ ਲਗਵਾਉਣੇ ਸ਼ੁਰੂ ਕਰ ਦਿੱਤੇ ਤਾਂ ਕਿ ਪਾਣੀ ਦੀ ਕਮੀ ਨੂੰ ਪੂਰਾ ਕੀਤਾ ਜਾ ਸਕੇ। ਆਮ ਕਰਕੇ ਇੱਕ ਖੂਹ ਵਿੱਚ ਇੱਕ ਹਟ ਹੀ ਚੱਲਦੀ ਸੀ, ਪਰ ਜ਼ਿਆਦਾ ਪਾਣੀ ਪ੍ਰਾਪਤ ਕਰਨ ਲਈ ਗੁਰੂ ਸਾਹਿਬ ਜੀ ਨੇ ਅਜਿਹੀ ਤਕਨੀਕ ਦੀ ਵਰਤੋਂ ਕੀਤੀ ਕਿ ਇੱਕ ਖੂਹ ਉੱਪਰ ਦੋ ਦੋ ਤਿੰਨ ਤਿੰਨ ਹਟਾਂ ਲਗਵਾ ਦਿੱਤੀਆਂ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਪਾਣੀ ਦੀ ਕਮੀ ਨੂੰ ਪੂਰਾ ਕੀਤਾ ਅਤੇ ਗੁਰੂ ਜੀ ਦੇ ਇਸ ਪਰਉਪਕਾਰ ਦਾ ਸ਼ੁਕਰਾਨਾ ਕਰਦੇ ਹੋਏ ਸਭ ਗੁਰੂ ਜੀ ਦੇ ਗੁਣ ਗਾਉਣ ਲੱਗੇ। ਬਡਾਲੀ ਦੇ ਲਾਗੇ ਗੁਰੂ ਅਰਜਨ ਦੇਵ ਜੀ ਨੇ ਬਾਲਕ ਹਰਗੋਬਿੰਦ ਜੀ ਦੀ ਯਾਦ ਦੇ ਵਿੱਚ ਇੱਕ ਛੇ ਹਰਟਾਂ ਵਾਲਾ ਖੂਹ ਲਗਵਾਇਆ, ਜਿਸ ਦੀ ਯਾਦ ਵਿੱਚ ਉਸ ਨਗਰ ਦਾ ਨਾਮ ਹੀ ਛੇ ਹਰਟਾ ਸਾਹਿਬ ਪੈ ਗਿਆ। ਅੱਜ ਇਸ ਨਗਰ ਦੇ ਵਿੱਚ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਬਹੁਤ ਸੁੰਦਰ ਅਸਥਾਨ ਬਣਿਆ ਹੋਇਆ ਹੈ, ਜਿੱਥੇ ਦੂਰੋਂ ਨੇੜਿਓਂ ਬੇਅੰਤ ਸੰਗਤਾਂ ਆ ਕੇ ਗੁਰੂ ਸਾਹਿਬ ਜੀ ਦੇ ਪਰਉਪਕਾਰਾਂ ਨੂੰ ਯਾਦ ਕਰਦਿਆਂ ਹੋਈਆਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੀਆਂ ਹਨ। ਇੱਥੇ ਹਰ ਸਾਲ ਬਸੰਤ ਪੰਚਮੀ ਨੂੰ ਬੜਾ ਭਾਰੀ ਜੋੜ ਮੇਲਾ ਲੱਗਦਾ ਹੈ ਅਤੇ ਹਰ ਮਹੀਨੇ ਚਾਨਣੀ ਪੰਚਮੀ ਨੂੰ ਵੀ ਸੰਗਤ ਦਾ ਭਾਰੀ ਇਕੱਠ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਛੇ ਹਰਟਾ ਸਾਹਿਬ। ਪਿਆਰੀ ਸਾਧ ਸੰਗਤ ਜੀਓ, guru nanak dev ji ਵੱਲੋਂ ਚਲਾਏ ਜਾ ਰਹੇ ਨਿਰਮਲ ਪੰਥ ਦੇ ਉਪਦੇਸ਼ਾਂ ਦੇ ਵਿੱਚ ਸਾਰੇ ਜੀਵਾਂ ਅੰਦਰ ਕਰਤੇ ਦੀ ਜੋਤ ਨੂੰ ਦੇਖਦੇ ਹੋਏ ਸਭ ਦਾ ਭਲਾ ਕਰਨਾ ਤੇ ਸਭ ਦੇ ਨਾਲ ਪ੍ਰੇਮ ਕਰਨਾ ਪ੍ਰਮੁੱਖ ਵਿਚਾਰਧਾਰਾ ਸੀ। ਗੁਰੂ ਸਾਹਿਬ ਜੀ ਅਨੁਸਾਰ ਲੋੜਵੰਦ ਦੀ ਸਹਾਇਤਾ ਕਰਨਾ ਹੀ ਸਭ ਤੋਂ ਵੱਡਾ ਦਾਨ ਤੇ ਪੁੰਨ ਕਰਮ ਹੈ ਅਤੇ ਗੁਰੂ ਸਾਹਿਬ ਜੀ ਨੇ ਇਹ ਸਹਾਇਤਾ ਵੀ ਬਿਨਾਂ ਕਿਸੇ ਤਰ੍ਹਾਂ ਦੇ ਵਖਰੇਵੇ ਤੋਂ ਕਰਨ ਦਾ ਸਬਕ ਪੜ੍ਹਾਇਆ। ਭਾਵ ਚਾਹੇ ਕੋਈ ਕਿਸੇ ਵੀ ਜਾਤ, ਮਜ਼ਹਬ, ਦੇਸ਼ ਜਾਂ ਨਸਲ ਦਾ ਕਿਉਂ ਨਾ ਹੋਵੇ, ਉਸ ਨੂੰ ਗਲ ਨਾਲ ਲਾਉਣ ਦਾ ਉਪਦੇਸ਼ ਦਿੱਤਾ। ਆਪਣੇ ਨਿਰਮਲ ਪੰਥ ਦੇ ਇਹਨਾਂ ਸਿਧਾਂਤਾਂ ਅਧੀਨ ਹੀ guru nanak dev ji ਨੇ ਭੁੱਖੇ ਸਾਧੂਆਂ ਨੂੰ ਲੰਗਰ ਛਕਾਇਆ ਅਤੇ ਮੋਦੀਖਾਨੇ ਦੇ ਵਿੱਚ ਤੇਰਾਂ ਹੀ ਤੇਰਾਂ ਕਰਕੇ ਤੋਲਿਆ ਸੀ। ਸੋ ਗੁਰੂ ਘਰ ਦੇ ਜੋ ਇਸ ਸਿਧਾਂਤ ਨੂੰ ਸਿੱਖਾਂ ਦੇ ਮਨ ਦੇ ਵਿੱਚ ਹੋਰ ਵਧੇਰੇ ਪਕਿਆਉਣ ਲਈ ਗੁਰੂ ਅਰਜਨ ਦੇਵ ਜੀ ਨੇ ਆਪਣੇ ਜੀਵਨ ਕਾਲ ਦੌਰਾਨ ਕਈ ਕਾਰਜ ਕੀਤੇ। ਇੱਕ ਵਾਰੀ ਕਾਫੀ ਸਮਾਂ ਬਾਰਿਸ਼ ਨਾ ਹੋਈ ਅਤੇ ਪਾਣੀ ਦੇ ਕਮੀ ਦੇ ਕਾਰਨ ਕਾਲ ਪੈ ਜਾਣ ਦਾ ਡਰ ਪੈ ਗਿਆ। ਕਿਸਾਨਾਂ ਦੀਆਂ ਫਸਲਾਂ ਸੁੱਕਣ ਲੱਗੀਆਂ ਅਤੇ ਸਭ ਦੇ ਹਾਲ ਮੰਦੇ ਹੋ ਗਏ। ਅਜਿਹੇ ਸਮੇਂ ਵਿੱਚ ਗੁਰੂ ਅਰਜਨ ਦੇਵ ਜੀ ਨੇ ਸਰਬੱਤ ਦੇ ਭਲੇ ਲਈ ਕਮਰ ਕੱਸਾ ਕੱਸ ਲਿਆ ਅਤੇ ਗੁਰੂ ਘਰ ਦੀ ਦਸਵੰਧ ਦੀ ਸਾਰੀ ਮਾਇਆ ਖਰਚ ਕਰਕੇ ਥਾਂ-ਥਾਂ ਉੱਤੇ ਖੂਹ ਲਗਵਾਉਣੇ ਸ਼ੁਰੂ ਕਰ ਦਿੱਤੇ ਤਾਂ ਕਿ ਪਾਣੀ ਦੀ ਕਮੀ ਨੂੰ ਪੂਰਾ ਕੀਤਾ ਜਾ ਸਕੇ। ਆਮ ਕਰਕੇ ਇੱਕ ਖੂਹ ਵਿੱਚ ਇੱਕ ਹਟ ਹੀ ਚੱਲਦੀ ਸੀ, ਪਰ ਜ਼ਿਆਦਾ ਪਾਣੀ ਪ੍ਰਾਪਤ ਕਰਨ ਲਈ ਗੁਰੂ ਸਾਹਿਬ ਜੀ ਨੇ ਅਜਿਹੀ ਤਕਨੀਕ ਦੀ ਵਰਤੋਂ ਕੀਤੀ ਕਿ ਇੱਕ ਖੂਹ ਉੱਪਰ ਦੋ ਦੋ ਤਿੰਨ ਤਿੰਨ ਹਟਾਂ ਲਗਵਾ ਦਿੱਤੀਆਂ। ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਪਾਣੀ ਦੀ ਕਮੀ ਨੂੰ ਪੂਰਾ ਕੀਤਾ ਅਤੇ ਗੁਰੂ ਜੀ ਦੇ ਇਸ ਪਰਉਪਕਾਰ ਦਾ ਸ਼ੁਕਰਾਨਾ ਕਰਦੇ ਹੋਏ ਸਭ ਗੁਰੂ ਜੀ ਦੇ ਗੁਣ ਗਾਉਣ ਲੱਗੇ। ਵਡਾਲੀ ਦੇ ਲਾਗੇ ਗੁਰੂ ਅਰਜਨ ਦੇਵ ਜੀ ਨੇ ਬਾਲਕ ਹਰਗੋਬਿੰਦ ਜੀ ਦੀ ਯਾਦ ਦੇ ਵਿੱਚ ਇੱਕ ਛੇ ਹਰਟਾਂ ਵਾਲਾ ਖੂਹ ਲਗਵਾਇਆ, ਜਿਸ ਦੀ ਯਾਦ ਵਿੱਚ ਉਸ ਨਗਰ ਦਾ ਨਾਮ ਹੀ ਛੇ ਹਰਟਾ ਸਾਹਿਬ ਪੈ ਗਿਆ। ਅੱਜ ਇਸ ਨਗਰ ਦੇ ਵਿੱਚ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਬਹੁਤ ਸੁੰਦਰ ਅਸਥਾਨ ਬਣਿਆ ਹੋਇਆ ਹੈ, ਜਿੱਥੇ ਦੂਰੋਂ ਨੇੜਿਓਂ ਬੇਅੰਤ ਸੰਗਤਾਂ ਆ ਕੇ ਗੁਰੂ ਸਾਹਿਬ ਜੀ ਦੇ ਪਰਉਪਕਾਰਾਂ ਨੂੰ ਯਾਦ ਕਰਦਿਆਂ ਹੋਈਆਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੀਆਂ ਹਨ। ਇੱਥੇ ਹਰ ਸਾਲ ਬਸੰਤ ਪੰਚਮੀ ਨੂੰ ਬੜਾ ਭਾਰੀ ਜੋੜ ਮੇਲਾ ਲੱਗਦਾ ਹੈ ਅਤੇ ਹਰ ਮਹੀਨੇ ਚਾਨਣੀ ਪੰਚਮੀ ਨੂੰ ਵੀ ਸੰਗਤ ਦਾ ਭਾਰੀ ਇਕੱਠ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।